ਭਾਈ, ਇਹ ਬੰਦੇ ਤਾਂ ਕਾਫੀ ਆ, ਡ- ਮਾਲ ਡੰਗਰ ਵੀ ਵਿੱਚ ਆ ਜੇ ਤਾਂ, ਤੇ ਪਿੰਡ ਦੇ ਆਸੇ-ਪਾਸੇ ਪਾਣੀ ਬਾ ਘੇਰਾ ਪੈ ਚ ਵਧੀ ਜਾਂਦਾ, ਘਟਣ ਦਾ ਨਾਂ ਨਹੀਂ ਲੈਂਦਾ ਜੀ।
ਕਿੰਨਾ ਕੁ ਪਾਣੀ ਜਿਹੜਾ ਇਸ ਟਾਈਮ ਵਧਿਆ ਜੀ?
ਪਾਣੀ ਕੱਲ ਦਾ ਘੱਟੋ ਘੱਟ ਚਾਰ ਫੁੱਟ ਵੱਧ ਗਿਆ ਸਾਡੇ।
ਜੀ।
ਕੱਲ ਇੱਥੇ ਥੋੜਾ ਥੋੜਾ ਹੀ ਪਾਣੀ ਲੰਘ ਕੇ ਗਏ, ਅੱਜ ਆਏ ਆ ਤੇ ਮਹਾ ਟਰੈਕਟਰ ਡੁੱਬਦਾ ਹੀ ਲਗਾਇਆ।
ਪਾਣੀ ਬਹੁਤ ਹੈ, ਕੀ ਕਰੀਏ? ਬੱਚਿਆਂ ਵੇ ਪਾਣੀ ਟਰੈਕਟਰ ਲੰਘਾ ਕੇ ਲਿਆਂਦਾ ਏ। ਪਾਣੀ ਬਹੁਤ ਚੜਿਆ ਆਉਂਦਾ, ਬੱਚੇ ਨਿੱਕੇ ਨਿੱਕੇ ਕੱਢਦੇ ਪਏ ਨੇ ਵਿਚਾਰੇ ਭੁੱਖੇ ਪਾਣੀ। ਸਵੇਰ ਦੇ ਕਦੇ ਕੋਈ ਲਗੇ ਜਾਂਦੇ, ਕੋਈ ਭੈਣ ਭਰਾ ਲਗੇ ਆਉਂਦੇ ਆ। ਪਾਣੀ ਬਹੁਤ ਚੜਦਾ ਹੈ।
ਕਿੰਨੇ ਕੁ ਲੋਕ ਇਸ ਪਾ- ਪਿੰਡ ਦੇ ਵਿੱਚ ਹੈਗੇ?
ਚਾਲੀ ਪੰਜਾਹ ਘਰ ਹੈਗਾ।
ਹਾਲਾਤ ਬਣੇ ਆ ਪਾਣੀ ਨੂੰ ਲੈ ਕੇ?
ਭਾਜੀ, ਮੈਂ ਪਿੰਡ ਬੂਟਾ ਤੋਂ ਆਇਆ ਵਾਂ। ਯਾਨੀ ਕਿ ਮੌਕੇ ਸਿਰ ਦੇਖ ਰਹੇ ਹਾਂ, ਪਾਣੀ ਬਹੁਤ ਚੜ੍ਹਿਆ ਹੈ, ਟਰਾਲੀਆਂ ਟਰੈਕਟਰਾਂ ਦੇ ਬੱਚੇ ਮਾਲ ਡੰਗਰ ਲਈ ਜਾਂਦੇ ਆ। ਹਾਂਜੀ, ਇਹਨਾਂ ਦੀ ਕੋਈ ਸਹਾਇਤਾ ਕੀਤੀ ਜਾਵੇ।
ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਹੋਈ ਹੈ?
ਹਾਂਜੀ, ਸਹਾਇਤਾ ਕੋਈ ਨਹੀਂ ਹਾਲੇ ਹੋਈ।
ਜੀ, ਬਹੁਤ ਜ਼ਿਆਦੇ ਨੇ, ਪਾਣੀ ਬਹੁਤ ਜ਼ਿਆਦਾ ਪਿੱਛੋਂ ਆਉਂਦਿਆ ਵੇ। ਆਪਣੇ ਜਿੰਨਾ ਝੋਨਾ ਲਾਇਆ ਹੋਇਆ ਸਾਰਾ ਸਾਡਾ ਖਰਾਬ ਹੋ ਗਿਆ ਵੇ, ਜਿੰਨੀ ਫਸਲ ਹੈ ਸਭ ਡੁੱਬੀ ਹੋਈ ਹੈ।
ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇੱਥੇ ਹੁੰਦੀ ਹੈ ਤੇ ਕਿੰਨੇ ਕੁ ਲੋਕ, ਕਿਹੜਾ ਪਿੰਡ ਪੈਂਦਾ?
ਆਪਣਾ ਪਿੰਡ ਦੁੱਲਾਪੁਰ ਪੈਂਦਾ ਨਾਲ ਜੀ, ਆਪਣੇ ਮੰਡ ਦੇ ਨਾਲ ਹੀ ਹੈ ਜੀ, ਤੇ ਉਹਦੇ ਵਿੱਚ ਕਿ ਪਾਣੀ ਦੁੱਲਾਪੁਰ ਦੇ ਵੀ ਕੋਲ ਉੱਪਰ ਗਿਆ ਜੀ ਤੇ ਪਾਣੀ ਦੀ ਮਾਤਰਾ ਜ਼ਿਆਦਾ ਹੋਈ ਹੈ।
ਕੀ ਪਿੰਡ ਦੇ ਲੋਕ ਇੱਥੇ ਰਹਿੰਦੇ ਆ ਕਿੰਨੇ ਕੁ?
ਹਾਂਜੀ, ਹੈਗੇ ਨੇ ਇੱਥੇ ਤੀਹ ਚਾਲੀ ਘਰ ਹੈਗੇ ਨੇ ਜਿਹੜੇ ਇੱਥੇ ਰਹਿੰਦੇ ਨੇ, ਉਹ ਡਰੇ ਪਏ ਨੇ ਸਾਰੇ।
ਕਿੰਨਾ ਕੁ ਪਾਣੀ ਘਰਾਂ 'ਚ ਇਸ ਟਾਈਮ ਪਾਣੀ?
ਘਰਾਂ 'ਚ ਪਾਣੀ ਭਾਜੀ ਥੋੜਾ ਹੀ ਹੱਦ ਤੱਕ, ਤੇ ਮਤਲਬ ਕਿ ਜਿੱਦਾਂ ਹੁਣ ਮਾਤਰਾ ਵਧਣ ਦੀ ਪਾਣੀ ਦੀ, ਜਦੋਂ ਪਾਣੀ ਚੜਦਾ ਬਹੁਤ ਜ਼ਿਆਦਾ ਤੇ ਉਦੋਂ ਫਿਰ ਸਾਰੇ ਡੁੱਬ ਜਾਂਦੇ, ਝੋਨਾ ਫਸਲ ਕੁਛ ਨਹੀਂ ਬਚਦੀ ਹੈਗੀ। ਦੋ ਹਜ਼ਾਰ ਤੇਈ 'ਚ ਵੀ ਇੱਦਾਂ ਹੋਇਆ ਸੀ, ਕਹਿੰਦੇ ਗੌਰਮੈਂਟ ਨੂੰ ਕੁਛ ਮਿਲੇਗਾ, ਉਦੋਂ ਵੀ ਕੱਖ ਨਹੀਂ ਮਿਲਿਆ ਹੈਗਾ। ਸਭ ਇੱਦਾਂ ਰੋ ਪਿੱਟ ਕੇ ਵਿਚਾਰੇ ਚੱਲ ਗਏ, ਠੇਕੇ ਵੀ ਉਹਨਾਂ ਨੂੰ ਆਪਣੇ ਪੈਸੇ ਦਿੱਤੇ, ਮਤਲਬ ਕਿ ਮੁੱਲ ਦੇਣੇ ਪਏ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ?
ਆਪਣੇ ਇੱਥੇ ਜੀ ਜ਼ਿਆਦਾ ਝੋਨਾ, ਕਣਕ ਵੀ ਤੇ ਝੋਨਾ ਲਾਉਂਦੇ ਨੇ ਬੰਦੇ ਬਸ। ਉਹ ਵੀ ਫਸਲਾਂ ਜਦੋਂ ਪਿਛਲੀ ਵਾਰ ਤੇਈ 'ਚ ਕੁਛ ਵੀ ਨਹੀਂ ਬਚਿਆ ਹੈਗਾ, ਜਿੰਨੀ ਫਸਲ ਸਭ ਖਰਾਬ ਹੋ ਗਈ।
ਤੇ ਪਾਣੀ ਆਦੇ ਗਲ ਗਲ 'ਚ ਪਾਣੀ ਆਇਆ ਹੈ, ਕੋਈ ਸੜਕ ਨਹੀਂ ਦਿੱਤੀ ਪਿੰਡਾਂ ਦੀ, ਕੋਈ ਕੁਛ ਨਹੀਂ ਤੇ ਸਾਰੇ ਨਿਆਣੇ ਮੱਝਾਂ ਸਭ ਪਿੰਡ ਚੋਂ ਬਾਹਰ ਕੱਢਦੇ ਪਿਆ।
ਔਰ ਜੇਕਰ ਗੱਲ ਕੀਤੀ ਜਾਵੇ ਤੇ ਕੋਈ ਖਾਣ ਪੀਣ ਵਾਸਤੇ ਜਾਂ ਬਿਜਲੀ ਬੰਦ ਹੈ ਜਾਂ ਨਹੀਂ ਬੰਦ ਹੈ?
ਬੰਦ ਹੈ।
ਭਾਜੀ, ਕੀ ਹਾਲਾਤ ਆ ਪਾਣੀ ਨੂੰ ਲੈ ਕੇ ਜਿਹੜੇ ਲੋਕ ਆ ਰਹੇ ਆ ਔਰ
ਹਾਲਾਤ ਆ ਬਹੁਤ ਮਾੜੇ ਆ ਜੀ।
ਕਿਹੜਾ ਏਰੀਆ?
ਆਪਣਾ ਪਿੰਡ ਬਦੁੱਲਾਪੁਰ ਪੈਂਦਾ।
ਔਰ ਕੀ ਕਹਿਣਾ ਚਾਹੋਗੇ ਇਸ ਏਰੀਆ ਦੇ ਪਾਣੀ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ?
ਲਗਾਤਾਰ ਵੱਧ ਰਿਹਾ, ਪ੍ਰਸ਼ਾਸਨ ਇਹੀ ਸਾਡੀ ਬੇਨਤੀ ਆ ਜੀ, ਸਾਡੀ ਫਰਿਆਦ ਸੁਣੀ ਜਾਏ। ਨਾ ਸੜਕ ਦੀਦੀ ਆ ਨਾ ਕੁਛ, ਆਉਣ ਜਾਣ ਆਇਆ ਜਾਏ ਬੰਦ ਹੋ ਗਈ ਆ ਸਾਡੀ।
ਠੀਕ ਹੈ।
ਕੱਲ ਨੂੰ ਸਾਡਾ ਕੋਈ ਪਰਿਵਾਰ ਬਿਮਾਰ ਹੁੰਦਾ, ਅਸੀਂ ਕਿੱਥੇ ਲੈ ਜਾ ਕੀ ਕਿੱਦਾਂ ਲਿਜਾ ਸਕਦੇ ਹਾਂ?
ਔਰ ਜਿਹੜਾ ਛੋਟੇ ਛੋਟੇ ਬੱਚੇ ਆ ਰਹੇ, ਲੱਗਦਾ ਵੀ ਕਿ ਇੱਕ ਪਾਸੇ ਦਾ ਪ੍ਰਸ਼ਾਸਨ ਕਹਿ ਰਿਹਾ ਕਿ ਇਹ ਟੋਬਿਆਂ ਤੋਂ ਬਾਹਰ ਨਿਕਲਿਆ ਜਾਵੇ।
ਨਹੀਂ, ਸਾਨੂੰ ਤਾਂ ਅਜੇ ਤੱਕ ਕਿਸੇ ਨੇ ਦੱਸਿਆ ਨਹੀਂ ਤੇ ਯਕਦਮ ਪਾਣੀ ਛੱਡਤਾ ਵਾ। ਸਾਡੇ ਹਾਲ ਬਹੁਤ ਹੀ ਮਾੜੇ ਆ ਸਾਡੇ ਪਿੰਡ ਦੇ।
ਲੋਕ ਕਿੱਦਾਂ ਆਉਂਦੇ ਜਾਂਦੇ ਆ?
ਬਹੁਤ ਮੁਸ਼ਕਲ ਆਉਣ ਲੱਗੇ ਆ ਜੀ, ਕਈ ਵਿਚਾਰੇ ਤਰ ਕੇ ਆਉਣ ਲੱਗੇ ਆ।
ਦੇਖੋ ਕਿਦਾਂ ਰਿਹਾ।
ਤੇ ਉਹ ਦੇਖੋ ਜੀ ਕਿੱਦਾਂ ਆ ਰਿਹਾ, ਤੁਹਾਡੇ ਸਾਹਮਣੇ ਹੀ ਆ ਤੁਹਾਡੇ।
ਬਦੁੱਲਾਪੁਰ, ਭੈਣੀ ਮਿਰਜੇ ਖਾਂ, ਮਣਿਆਦੀਆਂ, ਮਿਆਣਾ ਮੈਣੀ, ਮ, ਇਹ ਮੈਂ- ਮੇਵਾ ਮਿਆਣੀ।
ਇਹ ਫਸਲ ਸਾਰੇ ਡੁੱਬੇ ਪਏ ਨੇ, ਇਹਨਾਂ ਦਾ ਖਤਰਾ ਹੀ ਹੈ, ਕੋਈ ਇਹਨਾਂ ਦਾ ਹਾਲਾਤ ਹੈ ਨਹੀਂ। ਬਹੁਤ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ, ਥੋੜਾ ਨਹੀਂ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ ਹੈ ਔਰ ਜ਼ਿਮੀਂਦਾਰ?
ਇਹਦੇ ਇਹਦੇ ਵਿੱਚ ਜੀ ਗੰਨਾ ਤੇ ਆਪਣਾ ਝੋਨਾ ਜ਼ਿਆਦਾ ਹੁੰਦਾ ਹੈ
ਜੀ। ਔਰ ਜਿਹੜਾ ਪਾਣੀ ਛੱਡਿਆ ਜਾ ਰਿਹਾ, ਉਸ ਪਾਣੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਤੇ
ਬਰਸਾਤ ਵੀ ਲਗਾਤਾਰ ਜਿਹੜੀ ਸ਼ੁਰੂ ਹੋ ਰਹੀ ਹੈ।
ਅਸੀਂ ਤੇ ਕਹਿੰਦੇ ਆ ਵੀ ਬਾਬਾ ਮਿਹਰ ਕਰੇ ਤੇ ਇਹ ਪਾਣੀ ਲਹਿ ਜਾਵੇ ਤੇ ਅਸੀਂ ਜ਼ਿਮੀਂਦਾਰ ਬਚ ਜਾਣ, ਨਹੀਂ ਤੇ ਬਹੁਤ ਮਾੜਾ ਹਾਲਤ ਹੋਏਗੀ। ਸਾਨੂੰ ਪਿੰਡ ਨੂੰ ਵੀ ਸਾਡਿਆਂ ਨੂੰ ਖਤਰਾ ਹੈ ਵੀ ਇਹ ਜਿਹੜਾ ਹਾਲਾਤ ਬਣ ਗਿਆ ਹੈ, ਇਹ ਸਾਡੇ ਬਹੁਤ ਖਤਰਾ ਹੈ ਇੱਥੇ ਪਾਣੀ ਦਾ।
ਜਿਹੜਾ ਇਹ ਜੰਗਲ ਦਾ ਏਰੀਆ ਪੈਂਦਾ, ਕੀ ਇਹਦੇ ਵਿੱਚ ਵੀ ਪਾਣੀ ਹੈਗਾ?
ਪਾਣੀ ਹੈ ਜੀ, ਸਾਰੇ ਪਾਣੀ ਫਿਰ ਗਿਆ ਹੈ।
ਸਾਰੇ ਪਾਣੀ?
ਹਾਂਜੀ, ਪਾਣੀ ਜੀ ਜੰਗਲ 'ਚ ਵੀ ਸਾਰੇ ਪਾਣੀ, ਹਾਂਜੀ, ਦਰਿਆ ਤੀਕਰ ਪਾਣੀ ਹੀ ਪਾਣੀ।
ਗੁਰਦਾਸਪੁਰ ਵੱਲ ਨੂੰ ਵੀ ਗਿਆ ਪਾਣੀ?
ਨਹੀਂ ਜੀ, ਉਧਰ ਦਾ ਸਾਨੂੰ ਨਹੀਂ ਪਤਾ, ਸਾਨੂੰ ਤੇ ਆਪਾਂ ਜਿੱਥੇ ਰਹਿ ਰਹੇ ਹਾਂ ਆਪਣੇ ਇਲਾਕੇ ਦਾ ਪਤਾ ਹੈ।
ਜਿਹੜੇ ਪਾਣੀ ਦੇ ਹਾਲਾਤ ਬਣੇ ਆ, ਔਰ ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਨੂੰ ਚੱਲਦੇ ਆ?
ਭਾਜੀ, ਸਾਰਾ ਸਾਰਾ ਕੁਝ ਤੁਹਾਡੇ ਸਾਹਮਣੇ ਦਾ, ਘੱਟੋ ਘੱਟ ਸੱਤ ਸੱਤ ਫੁੱਟ ਪਾਣੀ ਆ ਗਿਆ ਉਧਰ, ਸਾਡੀਆਂ ਮੋਟਰਾਂ ਡੁੱਬ ਗਈਆਂ। ਠੀਕ ਹੈ ਜੀ, ਮੋਟਰਾਂ ਡੁੱਬ ਗਈਆਂ, ਨਾਲੇ ਨ- ਝੋਨੇ ਨੂੰ ਨੁਕਸਾਨ ਸਾਰਾ।
ਜ਼ਿਆਦਾਤਰ ਇਸ ਇਲਾਕੇ 'ਚ ਫਸਲ ਕਿਹੜੀ ਕਿਹੜੀ ਹੁੰਦੀ ਹੈ ਔਰ ਪਿਛਲੇ ਅ, ਹ- ਹੜ੍ਹਾਂ ਦੇ ਹਾਲਾਤ ਦੇਖੇ ਜਾਂਦੇ, ਪਿਛਲੇ ਕੀ ਹਾਲਾਤ ਸੀਗੇ ਪਿਛਲੇ ਸਮੇਂ ਦੌਰਾਨ ਜੋ ਪਾਣੀ?
ਭਾਈ, ਪਿੱਛੇ ਵੀ ਇਹੀ ਦੋ ਸਾਲ ਪਹਿਲਾਂ ਆਇਆ ਸੀ ਪਾਣੀ, ਉਹਦੀ ਵੀ ਸਾਰੀ ਫਸਲ ਮ- ਮਰ ਗਈ, ਨਾ ਕਣਕ ਹੋਈ ਬਾਅਦ ਚ, ਕਿਉਂਕਿ ਜਿੱਲੜ ਹੀ ਬਹੁਤ ਜ਼ਿਆਦਾ ਹੋ ਗਈ ਤੇ ਫਸਲ ਹੁੰਦੀ ਨਹੀਂ ਸੀ ਪਈ, ਤੇ ਝੋਨਾ ਤੇ ਆਹੀ ਹੁੰਦਾ ਹੈ, ਉਹਦੇ ਪਾਣੀ ਆ ਜਾਂਦਾ।
ਕੀ ਮੰਗ ਕਰਦੇ ਹੋ? ਕੋਈ ਮੁਆਵਜ਼ਾ ਵਗੈਰਾ ਪਿਛਲੇ ਸਮੇਂ ਦੌਰਾਨ ਮਿਲਿਆ ਸੀ ਜਾਂ ਇਸ ਸਰਕਾਰ 'ਤੇ ਕੋਈ ਹੈ ਭਰੋਸਾ?
ਭਾਜੀ, ਹੈ ਨਹੀਂ, ਕੋਈ ਭਰੋਸਾ ਨਹੀਂ ਆਇਆ। ਵੈਸੇ ਪਿਛਲੀ ਵਾਰੀ ਵੀ ਕੁਛ ਨਹੀਂ ਦਿੱਤਾ ਇੱਥੇ, ਪਤਾ ਨਹੀਂ ਬਾਕੀ ਹੋਰ ਕਿਤੇ ਦਿੱਤਾ ਕਿ ਨਹੀਂ ਦਿੱਤਾ, ਇੱਥੇ ਕੁਛ ਨਹੀਂ ਮਿਲਿਆ ਕਿਸੇ ਨੂੰ ਵੀ।